ਰਾਜਪੁਰਾ ਦੀ ਵੱਡੀ ਖਬਰ।
ਇਹ ਜੀ ਰਾਜਪੁਰਾ ਬਾਈਪਾਸ ਹੈ ਜੀ, ਲਿਬਰਟੀ ਚੌਂਕ ਆ ਬਿਲਕੁਲ ਸਾਹਮਣੇ ਸਾਹਮਣੇ ਚੌਂਕ ਹੈ।
ਰਾਜਪੁਰਾ ਦੇ ਲਿਬਰਟੀ ਚੌਂਕ ਤੇ ਬਰਗਰ ਦੀ ਰੇਹੜੀ ਅਤੇ ਸਕੋਰਪੀਓ ਕਾਰ ਦਾ ਹੋਇਆ ਭਿਆਨਕ ਐਕਸੀਡੈਂਟ। ਐਕਸੀਡੈਂਟ ਹੋਣ ਤੋਂ ਬਾਅਦ ਕਾਰ ਵਾਲਾ ਹੋਇਆ ਫਰਾਰ।
ਇੱਥੇ ਅੰਦਰੋਂ ਸ਼ਹਿਰ ਦੇ ਅੰਦਰੋਂ ਇਨੋਵਾ ਗੱਡੀ ਆਈ ਹੈ ਤੇ ਇਹ ਰੇਹੜੀ ਵਾਲਾ ਵਿਚਾਰਾ ਇੱਥੇ ਖੜਿਆ ਸੀ। ਇਹ ਰੇਹੜੀ ਸਮਝ ਲਓ ਪੂਰੀ ਤਰ੍ਹਾਂ ਹੀ ਖਤਮ ਕਰ ਗਿਆ। ਇਹ ਹੁਣੇ ਟਾਈਮ ਹੋਇਆ ਜੀ, ਮੇਰੇ ਖਿਆਲ 10:33 ਹੋ ਗਏ ਆ ਤੇ ਇਹ 10-15 ਮਿੰਟ ਪਹਿਲਾਂ ਹੀ ਇਨੋਵਾ ਗੱਡੀ ਆਈ ਹੈ ਜਿਹੜੀ ਰਾਜਪੁਰੇ ਸ਼ਹਿਰ ਚੋਂ, ਇੱਥੋਂ ਰੋਂਗ ਸਾਈਡ ਹੀ ਦੌੜ ਗਈ ਹੈ ਪਟਿਆਲੇ ਸਾਈਡ ਤੋਂ। ਇਹ ਵਿਚਾਰਾ ਗਰੀਬ ਬੰਦਾ ਇੱਥੇ ਰੇਹੜੀ ਲਾਉਂਦਾ। ਅੱਛਾ, ਹੋਇਆ ਕੀ ਸੀ ਵੀਰੇ?
ਮੈਂ ਤਾਂ ਪੈਕਿੰਗ ਕਰ ਰਿਹਾ ਸੀਗਾ ਆਪਣੀ ਰੇਹੜੀ ਆਪਣੇ ਉੱਪਰ ਖੜ੍ਹੀ ਹੈ ਜੀ।
ਹਾਂ ਹਾਂ।
ਇੱਧਰ ਪੁਲ ਦੇ ਨੀਚੇ।
ਅੱਛਾ।
ਤੇ ਉੱਧਰੋਂ ਦੀ ਗੱਡੀ ਆਈ ਹੈ ਇੱਕ ਤੇਜ਼, ਪਤਾ ਨਹੀਂ ਕਿਵੇਂ ਆਈ ਹੈ, ਕਿਵੇਂ ਗਈ ਹੈ, ਮੈਨੂੰ ਤਾਂ ਇਹ ਵੀ ਨਹੀਂ ਸਮਝ ਆਇਆ, ਮੈਨੂੰ ਤਾਂ ਸਮਝਣ ਦਾ ਵੀ ਨਹੀਂ ਮੌਕਾ ਦਿੱਤਾ ਜੀ।
ਅੱਛਾ ਜੀ।
ਬਸ ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਬਾਕੀ ਹੋਇਆ।
ਬਸ ਬਹੁਤ ਨੁਕਸਾਨ ਹੋਇਆ ਵੀਰ ਰੇਹੜੀ ਵਾਲੇ ਦਾ। ਇਹ ਨਾ ਪਹਿਲੀ ਗੱਲ ਤੇ ਧੁੰਦ 'ਚ ਮੇਰਾ ਵੀਰ ਜਿਹੜੇ ਵੀ ਡਰਾਈਵਿੰਗ ਕਰਦੇ ਆ ਤਾਂ ਧੁੰਦ 'ਚ ਧਿਆਨ ਨਾਲ ਚਲੋ।
ਨਹੀਂ, ਉਹਦੀ ਬੰਦੇ ਦੀ ਨਾ ਦਾਰੂ ਵੀ ਬਹੁਤ ਪੀਤੀ ਹੋਈ ਸੀ।
ਅੱਛਾ, ਦਾਰੂ ਪੀਤੀ ਹੋਈ ਹੈ।
ਹਾਂਜੀ, ਬਹੁਤ ਜ਼ਿਆਦਾ ਦਾਰੂ ਪੀਤੀ।
ਇੱਕ ਜੀ ਤਾਂ ਮੌਸਮ ਖਰਾਬ ਹੈ ਜੀ, ਇੱਕ ਧੁੰਦ ਪੈ ਰਹੀ ਹੈ, ਲੋਕੀ ਫਿਰ ਵੀ ਬੇਸ਼ਰਮਾਂ ਤਰ੍ਹਾਂ ਦਾਰੂ ਪੀਂਦੇ ਨੇ। ਇਹ ਵਿਚਾਰੇ ਗਰੀਬ ਦੀ ਰੋਜੀ ਰੋਟੀ ਸੀ। ਦੇਖੋ ਇਹ ਕਿੱਥੇ ਤੱਕ ਵਿਚਾਰੇ ਦਾ ਸਮਾਨ, ਬ੍ਰੈਡ ਕਿਤੇ ਖਿਲਰੇ ਹੋਏ ਨੇ। ਇਹ ਹੈਂਡਲ ਮਿਲ ਗਿਆ ਇਨੋਵਾ ਦਾ। ਇਹ ਫੜ, ਇੱਥੇ ਨੰਬਰ ਪਲੇਟ ਵੀ ਵੇਖੋ, ਮਤਾ ਨੰਬਰ ਪਲੇਟ ਵੀ ਟੁੱਟੀ ਹੋਵੇ। ਇਹ ਵਿਚਾਰੇ ਦਾ ਸਾਰਾ ਸਮਾਨ ਜੀ, ਬ੍ਰੈਡ ਬਰੂਡ, ਇਹ ਚੌਮਿਨ, ਬਰਗਰ, ਵਿਚਾਰੇ ਦੇ ਸਾਰੇ ਨੁਕਸਾਨ ਹੋ ਗਿਆ ਜੀ ਬਹੁਤ ਵੀਰੇ ਦਾ। ਜੇ ਹੋ ਸਕੇ ਗੱਡੀ ਨਾ ਪਟਿਆਲੇ ਵੱਲ ਨੂੰ ਗਈ ਆ ਹੁਣੇ ਹੁਣੇ, ਤੇ ਅੱਜ ਤਰੀਕ ਵੀ 15 ਤਰੀਕ ਹੈ, 10 ਵੱਜ ਕੇ ਮੇਰੇ ਖਿਆਲ ਤੇ ਹੁਣ 10:35 ਹੋਏ ਨੇ, 10-15 ਮਿੰਟ ਦੇ ਵਿੱਚ ਵਿੱਚ ਹੀ ਟੋਲ ਕ੍ਰੋਸ ਕਰੇਗੀ ਪਟਿਆਲੇ ਵੱਲ ਨੂੰ। ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਜਿੱਥੇ ਵੀ ਇਨੋਵਾ ਗੱਡੀ ਕੋਈ ਐਕਸੀਡੈਂਟਲ ਮਿਲਦੀ ਤੇ 9888736921 ਤੇ ਸੂਚਨਾ ਦੇਵੇ ਜੀ। 9888736921 ਤੇ ਜਰੂਰ ਦੱਸਿਓ ਜੀ, ਇਨੋਵਾ ਗੱਡੀ ਹੁਣੇ ਹੁਣੇ ਐਕਸੀਡੈਂਟ ਕਰਕੇ ਨਿਕਲੀ ਹੈ ਤਾਜ਼ਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਰਾ। ਇਹ ਵੀਰੇ ਦੀ ਛਾਨਣੀ ਛਨੂਣੀ ਪਈ ਹੈ ਸਾਰੀ, ਇਹ ਸਮਾਨ ਖਿੱਲਰ ਗਿਆ ਜੀ ਰੋਡ ਤੇ। ਰੇਹੜੀ ਤਾਂ ਪੂਰੀ ਤਰ੍ਹਾਂ ਖਤਮ ਕਰਤੀ। ਹੋਰ ਜਸ ਉਹ ਲਾਈਟਾਂ ਚੱਲ ਰਹੀਆਂ ਨੇ, ਸਭ ਕੁਝ ਪਤਾ ਨਹੀਂ ਅੰਨੇ ਹੋਇਆ, ਅੰਨਿਆਂ ਤਰ੍ਹਾਂ ਲੋਕੀ ਗੱਡੀਆਂ ਚਲਾਉਂਦੇ।
ਤੁਹਾਡਾ?
ਹਾਂਜੀ, ਤਰੁਣ ਕੁਮਾਰ ਜੀ।
ਤਰੁਣ, ਜਿਹੜਾ ਇਹ ਐਕਸੀਡੈਂਟ ਹੋਇਆ ਰਾਤ, ਕਿਵੇਂ, ਕਿਆ ਕਰਦੇ ਹੋ ਤੁਸੀਂ, ਕਿਵੇਂ ਹੋਇਆ?
ਇਹ ਜੀ ਮੈਂ ਬਰਗਰਾਂ ਦੀ ਰੇਹੜੀ ਲਾਉਂਦਾ, ਬਰਗਰ, ਚੌਮਿਨ, ਸਪਰਿੰਗ ਰੋਲ ਵਗੈਰਾ ਦੀ, ਇੱਥੇ ਲਿਬਰਟੀ ਚੌਕ ਪੁਲ ਦੇ ਨੀਚੇ। ਅਤੇ ਉੱਥੇ ਰਾਤ ਮੈਂ ਜਿਵੇਂ 1:15 10 ਵਜੇ ਦਾ ਟਾਈਮ ਸੀਗਾ ਅਤੇ ਮੈਂ ਰੇਹੜੀ ਰੂੜੀ ਸਾਰੀ ਤਿਆਰ ਕਰ ਲਈ। ਸਿਰਫ ਮੈਂ ਜਿਹੜਾ ਕਾਗਜ਼ ਦੇ ਕਤਰੇ ਹੁੰਦੇ ਆ, ਉਹ ਮੈਂ ਨਾ ਚੱਕ ਕੇ ਡਸਟਬਿਨ 'ਚ ਪਾ ਰਿਹਾ ਸੀਗਾ। ਇੰਨੇ 'ਚ ਇੱਕ ਤੇਜ਼ ਰਫਤਾਰ 120 ਦੀ ਸਪੀਡ 'ਤੇ ਆਉਣੀ ਗੱਡੀ, ਬਿਲਕੁਲ ਮੇਰੇ ਐਨ ਟੱਕਰ ਮਾਰ ਕੇ ਗਈ। ਮੈਨੂੰ ਤਾਂ ਕੁਛ ਸੋਝੀ ਨਹੀਂ ਆਇਆ ਵੀ ਗੱਡੀ ਆਈ ਕਿੱਧਰੋਂ ਅਤੇ ਗਈ ਕਿੱਧਰੋਂ। ਮੈਨੂੰ ਧੁੰਦ ਇੰਨੀ ਪੈ ਰਹੀ ਸੀ, ਨਾ ਨੰਬਰ ਨੋਟ ਕਰ ਸਕਿਆ, ਨਾ ਕੁਛ ਕਰ ਸਕਿਆ ਮੈਂ। ਮੈਂ ਦੱਸ ਹੁਣ ਮੈਂ ਇੱਕਦਮ ਪਰੇਸ਼ਾਨ ਹੋ ਗਿਆ। ਮੇਰੀ ਸਾਰੀ ਰੇਹੜੀ ਨਾ ਸਾਰਾ ਟੁੱਟ ਗਿਆ ਮੇਰਾ ਸਮਾਨ।
ਕਿੰਨਾ ਕੁ ਨੁਕਸਾਨ ਹੋ ਗਿਆ ਰੇਹੜੀ ਦਾ?
ਨੁਕਸਾਨ ਦੇਖੋ ਜੀ, 20-25 ਹਜ਼ਾਰ ਦਾ ਮੇਰਾ ਨੁਕਸਾਨ ਹੋ ਗਿਆ। ਹਾਲੇ ਹਾਲੇ ਤਾਜ਼ੇ ਮੇਰੇ ਡੈਡੀ ਦੀ ਡੈਥ ਹੋ ਕੇ ਹਟੀ ਹੈ, ਮੈਂ ਮਹੀਨਾ ਹੋਇਆ ਵੀ।
ਕਿਆ
ਜਿਹੜੇ ਪੈਸੇ ਮੇਰੇ ਕੋਲ ਪੈਸੇ ਪਹਿਲੇ ਪਏ ਸੀਗੇ, ਉਹ ਮੈਂ ਆਪਣੇ ਡੈਡੀ ਦੇ ਸੰਸਕਾਰ ਦੇ ਵਗੈਰਾ ਦੇ ਇੱਧਰ ਉੱਧਰ ਲਾ ਤੇ ਅਤੇ ਹੁਣ ਮੈਂ ਬਿਲਕੁਲ ਖਾਲੀ ਹਾਂ। ਅਤੇ ਹੁਣ ਮੈਂ ਇਹੀ ਮੈਂ ਇਹੀ ਕਹਿੰਦਾ ਵੀ ਮੇਰਾ ਨੰਬਰ ਲੈ ਲਓ, 8968904238, ਇਹ ਮੇਰਾ ਨੰਬਰ ਹੈ।
ਕਿਆ ਮੰਗ ਕਰਦੇ ਹੋ?
ਜੇ ਕਿਸੇ ਵੀਰ ਨੇ, ਮੇਰੇ ਭਰਾ ਨੇ, ਕੋਈ ਮਿੱਤਰ ਨੇ ਮਦਦ ਕਰਨੀ ਹੈ ਤਾਂ ਮੇਰੀ ਜ਼ਰੂਰ ਕਰੋ, ਕਿਉਂਕਿ ਮੈਂ ਇਸ ਟਾਈਮ ਬਹੁਤ ਪਰੇਸ਼ਾਨ ਹਾਂ। ਇੱਕ ਮੇਰਾ ਇਹੀ ਜ਼ਰੀਆ ਹੈ ਕਮਾਉਣ ਦਾ, ਹੋਰ ਕੋਈ ਮੇਰੇ ਕੋਲ ਕੋਈ ਸਾਧਨ ਨਹੀਂ ਹੈਗਾ, ਕਿਉਂਕਿ ਇਸੀ ਦੇ ਜ਼ਰੀਏ ਮੇਰਾ ਪੇਟ ਪਲਦਾ ਹੈ, ਮੇਰੇ ਬੱਚਿਆਂ ਦਾ ਪੇਟ ਪਲਦਾ ਹੈ। ਦੋ ਮੇਰੇ ਬੱਚੇ ਹੈ, ਠੀਕ ਹੈ ਜੀ। ਬਸ ਮੈਂ ਬਹੁਤ ਪਰੇਸ਼ਾਨ ਹਾਂ। ਪਹਿਲੇ ਵੀ ਮੈਂ ਇਸੀ ਦੌਰ ਤੋਂ ਹੀ ਨਿਕਲਿਆ। ਹੁਣ ਇੱਕ ਮਹੀਨਾ ਹਾਲੇ ਮੈਂ 14-15 ਦਿਨ ਤਾਂ ਰੇਹੜੀ ਨਹੀਂ ਲਾਈ, 3-4 ਦਿਨ ਮੈਨੂੰ ਹੋਏ ਸੀਗੇ ਰੇਹੜੀ ਲਾਈ ਨੂੰ, ਉਹਦੇ ਵਿੱਚ ਹੀ ਇਹ ਕਾਂਡ ਹੋ ਗਿਆ।
ਰਾਜਪੁਰਾ ਤੋਂ ਵਿਜੇ ਸ਼ਰਮਾ ਦੀ ਖਾਸ ਰਿਪੋਰਟ।
ਹੁਣ ਮੇਰੇ ਤੋਂ ਨਾ ਬਰਦਾਸ਼ਤ ਨਹੀਂ ਹੋ ਰਿਹਾ।